ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Desi Yaar। ਇੱਕ ਵਾਰ ਫੇਰ ਇੱਕ ਨਵੀਂ ਜਿਹੀ ਵੀਡੀਓ, ਛੋਟੀ ਜਿਹੀ ਵੀਡੀਓ ਲੈ ਕੇ ਆਏ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਹਨਾ ਹੁਣ ਵੀ ਸਰਦੀਆਂ ਦਾ ਮੌਸਮ ਆਉਣ ਵਾਲਾ ਆ। ਫਿਲਹਾਲ ਯੂਰਪ ਦੇ ਵਿੱਚ ਤਾਂ ਹੁਣ ਸਰਦੀ ਹੈਗੀ ਆ, ਤੇ ਉਹਦੇ ਲਈ ਆਪਾਂ ਹੁਣ ਕੁਝ ਚੀਜ਼ਾਂ ਤਿਆਰ ਕਰ ਰਹੇ ਹਾਂ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣਾ ਆ ਆਪਾਂ ਕੀ ਤਿਆਰ ਕਰਨਾ, ਕਿਹੜੀ ਪੰਜੀਰੀ ਤਿਆਰ ਕਰਨੀ ਹੈ ਹਨਾ ਵਧੀਆ। ਤੇ ਤੁਸੀਂ ਵੀ ਸਾਰੇ ਜਾਣੇ ਤਿਆਰੀਆਂ ਕਰ ਲਓ, ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਲਈ ਆਹ ਚੀਜ਼ਾਂ ਬਣਾਓ, ਮਤਲਬ ਸਿਹਤ ਨੂੰ ਤੰਦਰੁਸਤ ਰੱਖੋ, ਫਿਰ ਕੰਮਾਂ ਤੇ ਜਾਓ। ਲਓ ਜੀ, ਆਪਣਾ ਇਹ ਸਾਰਾ ਸਮਾਨ ਆਪਾਂ ਲਿਆਂਦਾ ਕੱਲ੍ਹ ਸਾਰਾ। ਆਪਾਂ ਲਿਆਂਦੇ ਕਾਜੂ, ਬਦਾਮ, ਖੀਰੇ ਦੇ ਬੀਜ, ਸੌਗੀ, ਮਖਾਣੇ, ਛੋਲੇ, ਖਸਖਸ ਵੀ ਲਈ ਆ, ਅਖਰੋਟ, ਬਹੁਤ ਚੀਜ਼ਾਂ ਨੇ ਆਪਾਂ ਤਿਆਰ ਕਰ ਲਈਆਂ ਨੇ। ਤੇ ਆਪਾਂ ਇਹਨੂੰ ਸਾਰਿਆਂ ਨੂੰ ਗ੍ਰਾਈਂਡਰ ਕਰਕੇ ਆਪਾਂ ਇੱਕ ਇਹਨੂੰ ਨਵੀਂ ਪੰਜੀਰੀ ਜਿਹੀ ਬਣਾਵਾਂਗੇ, ਕਿਉਂਕਿ ਹੁਣ ਜਿਹੜੇ ਵੀ ਬੰਦਾ ਵਿਦੇਸ਼ 'ਚ ਰਹਿੰਦਾ, ਉਹਨਾਂ ਲਈ ਖੁਰਾਕਾਂ ਤਾਂ ਆਹੀ ਹੁੰਦੀਆਂ ਨੇ, ਕਿਉਂਕਿ ਜਦੋਂ ਬੰਦਾ ਇੰਡੀਆ 'ਚ ਰਹਿੰਦਾ ਤੇ ਉਦੋਂ ਮਾਂ ਪਿਓ ਦੀਆਂ ਰੋਟੀਆਂ ਬੰਦਾ ਕਾਮਯਾਬ ਤੰਦਰੁਸਤ ਰਹਿੰਦਾ, ਮਾਂ ਦੀਆਂ ਰੋਟੀਆਂ ਖਾ ਕੇ ਬੰਦਾ ਤੰਦਰੁਸਤ ਰਹਿੰਦਾ, ਹੋਰ ਕੀ ਹੈ ਹਨਾ। ਤੇ ਉਰੇ ਆਪਾਂ ਨੂੰ ਖੁਦ ਨੂੰ ਹੀ ਆਪ ਹੀ ਕੁਛ ਕਰਨਾ ਪੈਂਦਾ। ਉਰੇ ਮਾਂ ਵੀ ਆਪਾਂ ਹੀ ਆ, ਪਿਓ ਵੀ ਆਪਾਂ ਹੀ ਆ, ਭੈਣ ਭਰਾ ਵੀ ਆਪਾਂ ਹੀ ਆ, ਆਪਾਂ ਸਾਰਾ ਕੁਛ ਆਪਾਂ ਹੀ ਆ, ਜੋ ਕਿ ਆਪਾਂ ਨੂੰ ਹੀ ਕਰਨਾ ਪੈਣਾ ਸਾਰਾ ਕੁਛ। ਸੋ ਲਓ ਜੀ, ਆਪਾਂ ਹੌਲੀ ਹੌਲੀ ਬਣਾਉਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਇਸ ਕੱਪੜੇ 'ਚ ਮੈਂ ਆਪਣੀ ਮਿਸ਼ਰੀ ਕੁੱਟੀ ਆ, ਜਿੱਦਾਂ ਕਿ ਮਤਲਬ ਮਿਸ਼ਰੀ ਜਿਹੜੀ ਆਪਾਂ ਲੈਣੀ ਧਾਗੇ ਵਾਲੀ ਆ, ਜੇ ਮਿਲ ਜੇ ਤਾਂ ਬਹੁਤ ਵਧੀਆ ਆ, ਨਹੀਂ ਤਾਂ ਆਪਾਂ ਜਿਹੜੀ ਮਰਜ਼ੀ ਮਿਸ਼ਰੀ ਯੂਜ਼ ਕਰ ਸਕਦੇ ਹਾਂ। ਪਰ ਮੈਨੂੰ ਦੁੱਖ ਇਸ ਗੱਲ ਦਾ ਕਿ ਮੈਂ ਮਿਸ਼ਰੀ ਪਿੱਛੇ, ਆਹ ਦੇਖੋ ਮਿਸ਼ਰੀ ਆਪਾਂ ਕੁੱਟ ਲਈ ਆ, ਇਹਨੂੰ ਬਰੀਕ ਬਰੀਕ ਕੁੱਟਣਾ, ਇਹਨੂੰ ਮੈਂ ਹਜੇ ਹੋਰ ਕੁੱਟਣਾ। ਤੇ ਦੁੱਖ ਮੈਨੂੰ ਇਸ ਗੱਲ ਦਾ ਕਿ ਮੈਂ ਮਿਸ਼ਰੀ ਪਿੱਛੇ ਆਪਣੀ ਬਨੈਣ ਦਾ ਤਿਆਗ ਦੇਤਾ, ਨਵੀਂ ਬਨੈਣ ਦਾ ਤਿਆਗ ਦੇਤਾ।
ਕੁਛ ਕਰਨ ਤੋਂ ਬਾਅਦ ਤੁਸੀਂ ਇਹੋ ਜਿਹਾ ਬਰਤਨ ਲੈ ਲੈਣਾ ਜਿਹੜਾ ਸੁੱਕਾ ਹੋਵੇ, ਹੈ ਨਾ। ਤੇ ਮੈਂ ਦਿਖਾਉਣਾ, ਇਹਦੇ ਵਿੱਚ ਵੀ ਮੇਰੀ ਪਹਿਲਾਂ ਪੰਜੀਰੀ ਬਣਾਈ ਹੋਈ ਸੀ, ਥੋੜ੍ਹੀ ਜਿਹੀ ਰਹਿ ਗਈ, ਖਤਮ ਹੋ ਗਈ। ਸੋ ਲਓ ਜੀ, ਇਹਦੇ ਵਿੱਚ ਆਪਾਂ ਪਾਉਂਦੇ ਹਾਂ ਵਾਹਿਗੁਰੂ ਦਾ ਨਾਮ ਲੈ ਕੇ। ਲਓ ਜੀ, ਆਪਣੀ ਪੰਜੀਰੀ ਹੋ ਚੁੱਕੀ ਹੈ ਤਿਆਰ ਤੇ ਆਪਾਂ ਇਹਨੂੰ ਹਿਲਾ ਲੈਂਦੇ ਹਾਂ ਚੰਗੀ ਤਰ੍ਹਾਂ। ਤੁਸੀਂ ਕਲਰ ਦੇਖ ਸਕਦੇ ਹੋ ਕਿ ਬਹੁਤ ਵਧੀਆ। ਹੁਣ ਆਪਣਾ ਕਰ ਗਿਆ ਇਹ। ਸੋ ਲਓ ਜੀ, ਆਪਣੀ ਬਹੁਤ ਹੀ ਜ਼ਿਆਦਾ ਵਧੀਆ ਪੰਜੀਰੀ ਤਿਆਰ ਹੋ ਚੁੱਕੀ ਹੈ, ਹੈ ਨਾ। ਪਰ ਐਂ ਕਹਿ ਸਕਦੇ ਕਿ ਚਲੋ ਜੋ ਮੰਮੀ ਨੇ ਬਣਾ ਕੇ ਦੇਣੀ ਹੁੰਦੀ ਆ ਨਾ, ਉਹ ਤਾਂ ਨਹੀਂ ਤਿਆਰ ਕਰ ਸਕਦੇ, ਪਰ ਇੱਕ ਤਰ੍ਹਾਂ ਦੀ ਖੁਰਾਕ ਵਧੀਆ ਬਣ ਜੂਗੀ। ਆਪਾਂ ਵੀ ਹਾਂ ਵੀ ਆਪਾਂ ਆਪਣੀ ਸਿਹਤ ਦਾ ਮਾੜਾ ਜਿਹਾ ਧਿਆਨ ਰੱਖ ਸਕਦੇ ਹਾਂ, ਦਵਾਈਆਂ ਦਵੂਈਆਂ ਤੋਂ ਬੰਦਾ ਬਚ ਸਕਦਾ ਬੰਦਾ ਬਸ। ਇਹਨੂੰ ਹਿਲਾ ਲੈਣਾ ਤੁਸੀਂ ਚੰਗੀ ਤਰ੍ਹਾਂ ਵੀ ਜਿਹੜੇ ਉਹ ਬਣੇ ਹੁੰਦੇ ਨੇ ਗੰਢ ਜਿਹੇ, ਹੈ ਨਾ, ਉਹ ਟੁੱਟ ਜਾਣਗੇ। ਸੋ ਲਓ ਜੀ, ਆਪਣੀ ਪੰਜੀਰੀ ਬਣ ਚੁੱਕੀ ਹੈ ਤੇ ਆਪਾਂ ਇਹਦਾ ਮਾੜਾ ਜਿਹਾ ਸਵਾਦ ਚੱਖ ਕੇ ਦੇਖਦੇ ਹਾਂ ਕਿਵੇਂ ਦੀ ਬਣੀ ਆ ਤੇ ਆਪਾਂ ਤੁਹਾਨੂੰ ਦੱਸਦੇ ਹਾਂ।
ਵਾਹ ਵਾਹ ਜੀ ਵਾਹ, ਬਹੁਤ ਹੀ ਜ਼ਿਆਦਾ ਸਵਾਦ। ਆਪਾਂ ਜਦੋਂ ਖਾ ਰਹੇ ਹਾਂ ਨਾ, ਮੈਨੂੰ ਐਂ ਲੱਗ ਰਿਹਾ ਕਿ ਇੱਕ ਕੋਈ ਵਿਟਾਮਿਨ ਲਾ ਲਓ ਤੁਸੀਂ, ਜਿੱਦਾਂ ਕੋਈ ਪਾਵਰ ਲਾ ਲਓ ਵੀ ਅੰਦਰ ਜਾ ਰਹੀ ਹੈ, ਮਹਿਸੂਸ ਹੁੰਦਾ ਖਾਂਦਾ ਵੀ ਬਹੁਤ ਵਧੀਆ ਬਣੀ ਆ, ਬਹੁਤ ਹੀ ਜ਼ਿਆਦਾ ਵਧੀਆ ਬਣੀ ਆ। ਤੁਸੀਂ ਵੀ ਆਪਣੇ ਘਰੇ ਟਰਾਈ ਕਰੋ ਇਹਨੂੰ ਤੇ ਆਪਣੀ ਸਿਹਤ ਦਾ ਧਿਆਨ ਰੱਖੋ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹਨੂੰ ਵੀ ਵਧੀਆ ਲੱਗੀ ਮੇਰੀ ਵੀਡੀਓ, ਹਨਾ। ਤੇ ਛੋਟੀ ਜਿਹੀ ਇੱਕ ਟਰਾਈ ਅੱਜ, ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਇਹਦੇ ਖਾਣ ਨਾਲ ਨਾਲ ਤੁਸੀਂ ਆਪਣੇ ਸਰੀਰ ਦੀ ਮਤਲਬ ਕਸਰਤ ਵੀ ਬਹੁਤ ਜ਼ਰੂਰੀ ਆ। ਇਕੱਲੀ ਇਹੀ ਨਹੀਂ ਵੀ ਆਪਾਂ ਇਕੱਲੀ ਇਹੀ ਖਾਣੀ ਆ, ਕਸਰਤ ਵੀ ਬਹੁਤ ਜ਼ਰੂਰੀ ਆ ਨਾਲ। ਸੋ ਤੁਸੀਂ ਘਰੇ ਤਿਆਰ ਕਰੋ। ਲਓ ਜੀ, ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। Thank you.